ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਮੁੱਚੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਮੈਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਟਾਈਮ ਦਿੱਤਾ ਬੋਲਣ ਦਾ। ਸਾਡੇ ਪਿੰਡ ਦੀ ਜੋ ਇਕਾਈ ਆ, ਕੋਈ ਬਹੁਤਾ ਸਮਾਂ ਪਹਿਲਾਂ ਹੋਂਦ ਵਿੱਚ ਨਹੀਂ ਆਈ ਜਾਂ ਕੋਈ ਬਾਹਲੀ ਪੁਰਾਣੀ ਨਹੀਂ ਕਹਿ ਸਕਦੇ। 29 ਅਪ੍ਰੈਲ 2024 ਨੂੰ ਸਾਡੇ ਪਿੰਡ ਇੱਕ ਬਾਇਓਗੈਸ ਪਲਾਂਟ ਲੱਗ ਰਿਹਾ ਸੀ, ਜਿਸ ਦੇ ਸਬੰਧ ਦੇ ਵਿੱਚ ਪਿੰਡ ਦੇ ਲੋਕ ਇਕੱਠੇ ਹੋਏ। ਜੋ ਦਿੱਲੀ ਸੰਘਰਸ਼ ਤੋਂ ਬਾਅਦ ਪਿੰਡਾਂ ਦੇ ਵਿੱਚ ਲੋਕ ਸੀ, ਜਿਵੇਂ ਮੇਰੇ ਤੋਂ ਪਹਿਲਾਂ ਬਹੁਤ ਬੁਲਾਰੇ ਸਤਿਕਾਰਯੋਗ ਦੱਸ ਕੇ ਗਏ ਆ ਵੀ ਜਦੋਂ ਆਪਾਂ ਘੋਲ ਜਿੱਤ ਲੈਂਦੇ ਆ ਤਾਂ ਲੋਕ ਠੰਡੇ ਹੋ ਜਾਂਦੇ ਆ ਜਾਂ ਆਪਣੇ ਮਨਾਂ 'ਚ ਆਮ ਹੋ ਜਾਂਦਾ ਵੀ ਆਪਾਂ ਇਹ ਲੜਾਈ, ਆਮ ਹੀ ਲੋਕਾਂ ਦੇ ਮਨਾਂ ਦੇ ਵਿੱਚ ਹੁੰਦਾ ਵੀ ਜਦੋਂ ਆਪਾਂ ਕੋਈ ਲੜਾਈ ਜਿੱਤ ਲਈ, ਬਸ ਆਪਾਂ ਜਿੱਤ ਗਏ। ਦਿੱਲੀ ਅੰਦੋਲਨ ਤੋਂ ਬਾਅਦ ਸਾਡੀ ਵੀ ਸਥਿਤੀ ਕੁਝ ਇਹੋ ਜਿਹੀ ਹੋ ਗਈ ਸੀ ਪਿੰਡ ਦੀ। ਦਿੱਲੀ ਘੋਲ ਤੋਂ ਬਾਅਦ ਆ ਕੇ ਸਾਡੇ ਵੀ ਯੂਨੀਅਨ ਦਾ ਜਿਹੜਾ ਕੰਮ ਸੀ ਉਹ ਠੱਪ ਹੋ ਗਿਆ ਸੀ। ਸਾਨੂੰ ਐਂ ਸੀ ਬਸ ਹੁਣ ਕਾਲੇ ਕਾਨੂੰਨ ਵਾਪਸ ਕਰਵਾਤੇ, ਹੁਣ ਜਥੇਬੰਦੀਆਂ ਤੱਕ ਜਾਂ ਯੂਨੀਅਨ ਤੱਕ ਕਦੇ ਲੋੜ ਨਹੀਂ ਪੈਣੀ। ਪਰ 29 ਤਰੀਕ, 29 ਅਪ੍ਰੈਲ 2024 ਦਾ ਜੋ ਦਿਨ ਸੀ, ਸਾਡੇ ਪਿੰਡ ਲਈ ਇੱਕ ਇਹੋ ਜਿਹਾ ਕਾਲ ਬਣ ਕੇ ਆਇਆ। ਸਾਡੇ ਪਿੰਡ ਦੀ ਹੋਂਦ ਦੇ ਵਿੱਚ ਇੱਕ ਬਾਇਓਗੈਸ ਪਲਾਂਟ ਲੱਗਣਾ ਸ਼ੁਰੂ ਹੋ ਗਿਆ। ਪਿੰਡ ਵਾਸੀਆਂ ਨੇ ਜਦੋਂ ਪਤਾ ਕੀਤਾ ਫੈਕਟਰੀ ਦੇ ਮਾਲਕ ਤੋਂ ਵੀ ਇਹ ਪਲਾਂਟ ਕਾਹਦਾ ਲੱਗਣਾ ਵਾ, ਉਹਨੇ ਦੱਸਣਾ ਜ਼ਰੂਰੀ ਨਹੀਂ ਸਮਝਿਆ ਤੇ ਉਹਦੀ ਅੱਗਿਓਂ ਜਵਾਬਦੇਹੀ ਇਹ ਸੀ ਵੀ ਇਹ ਅਨਪੜ੍ਹ ਲੋਕ ਆ ਪਿੰਡਾਂ ਵਾਲੇ, ਸੋਨੂੰ ਨਹੀਂ ਪਤਾ, ਵੀ ਸੋਨੂੰ ਇਹਦੇ ਬਾਰੇ ਨੌਲੇਜ ਹੈ ਨਹੀਂ। ਉਹਨੇ ਪਿੰਡ ਨੂੰ ਮੋੜਤਾ। ਐਟ ਏ ਟਾਈਮ ਪਿੰਡ ਦਾ ਵੱਡਾ ਇਕੱਠ ਸੀ, ਸਾਨੂੰ ਉੱਥੇ ਫੈਸਲਾ ਲੈਣਾ ਪਿਆ ਵੀ ਆਪਾਂ ਧਰਨਾ ਲਾਵੋ, ਪਲਾਟ ਲੱਗਣ ਨਹੀਂ ਦੇਣਾ। ਉਸ ਤੋਂ 5-4 ਦਿਨਾਂ ਬਾਅਦ ਸਾਡਾ ਜੋ ਮੂਹਰੇ ਪੰਜ ਚਾਰ ਬੰਦੇ ਸੀਗੇ, ਅਸੀਂ ਰਾਬਤਾ ਕਾਇਮ ਕੀਤਾ ਸਾਡੇ ਜ਼ਿਲ੍ਹਾ ਪ੍ਰਧਾਨ ਜਗਤਾਰ ਸਿੰਘ ਜੀ ਡੇਹੜਕਾ ਜਗਰਾਉਂ ਤੋਂ, ਕਮਲਜੀਤ ਸਿੰਘ ਜੀ ਖੰਨਾ ਤੇ ਇੰਦਰਜੀਤ ਸਿੰਘ ਧਾਲੀਵਾਲ ਜਗਰਾਉਂ ਤੋਂ। ਇਹਨਾਂ ਦੇ ਨਾਲ ਅਸੀਂ ਆਪਣੀ ਸਾਰੀ ਇਹਨਾਂ ਨੂੰ ਹੱਡ ਬੀਤੀ ਦੱਸੀ। ਤਾਂ ਇਦੋਂ ਬਾਅਦ 'ਚ ਇਹਨਾਂ ਨੇ ਸਾਡੀ ਮੀਟਿੰਗ ਆਪਣੇ ਸੂਬਾ ਪ੍ਰਧਾਨ ਮਨਜੀਤ ਸਿੰਘ ਧਨੇਰ ਜੀ ਹੁਣਾਂ ਨਾਲ ਕਰਵਾਈ, ਜਿਨ੍ਹਾਂ ਨੇ ਸਾਰੀ ਸਾਡੀ ਗੱਲਬਾਤ ਸੁਣ ਕੇ ਸਾਨੂੰ ਕਿਹਾ ਵੀ ਪਹਿਲਾਂ ਪਿੰਡ ਤੌਰ ਤੇ ਭਾਈ ਤਕੜੇ ਹੋਵੋ, ਜੇ ਪਿੰਡ ਮੰਨਦਾ ਇਕੱਠ ਕਰਕੇ ਦੇਖੋ ਤੇ ਆਪਾਂ ਲੜਾਈ ਲੜਾਂਗੇ ਤੇ ਜਿੱਤਾਂਗੇ ਵੀ। ਅੱਜ ਮੈਂ ਮਾਣ ਨਾਲ ਕਹਿ ਰਿਹਾ ਵੀ 1.5 ਸਾਲ ਤੋਂ ਉੱਪਰ ਹੋ ਗਿਆ ਉਹ ਸੰਘਰਸ਼ ਚੱਲਦੇ ਨੂੰ। ਜਿਵੇਂ ਮਿਸਤਰੀ ਕਿਸੇ ਵੀ ਇੰਜਨ ਦੀ ਕ੍ਰੈਂਕ ਬੰਨ੍ਹਦਾ, ਪ੍ਰਧਾਨ ਜੀ ਨੇ ਇਹੋ ਜਿਹੀ ਕ੍ਰੈਂਕ ਬੰਨ੍ਹੀ ਆ ਅਖਾੜੇ ਪਿੰਡ ਦੀ। ਆਪਾਂ ਲੱਖ ਕਹੀ ਚੱਲੀਏ ਵੀ ਅਕਾਲੀ, ਕਾਂਗਰਸੀ, ਝਾੜੂ ਵਾਲੇ, ਅਸੀਂ ਪੰਚਾਇਤੀ ਚੋਣਾਂ ਦੇ ਵਿੱਚ ਪਿੰਡ ਦੇ ਏਕੇ ਦੇ ਨਾਲ ਜਥੇਬੰਦੀ ਵੱਲੋਂ ਬੰਦਾ ਖੜਾਇਆ ਸੀਗਾ ਸਰਪੰਚੀ ਦੀਆਂ ਚੋਣਾਂ ਦੇ ਵਿੱਚ, ਜਨਰਲ ਸੀਟ ਤੇ ਐਸਸੀ ਲੇਡੀ ਸੀਟ ਸੀਗੀ, ਲੇਡੀਜ਼ ਖੜਾਈ ਸੀ। ਕਾਂਗਰਸ ਦਾ ਕਹਿੰਦਾ ਕਹਾਉਂਦਾ ਥੰਮ੍ਹ ਸਾਡੇ ਪਿੰਡ ਦਾ, ਇਲਾਕੇ ਦਾ ਜਾਣਿਆ ਪਛਾਣਿਆ ਸੀਗਾ, 7 ਤਰੀਕ ਨੂੰ ਆਪਦੇ ਪੇਪਰ ਚੱਕ ਕੇ ਭੱਜ ਗਿਆ ਸੀ ਜਥੇਬੰਦੀ ਦੇ ਕਰਕੇ। ਉਹਦਾ ਜਿਹੜਾ ਵੱਡਾ ਸਿਹਰਾ ਉਹ ਸਾਡੀ ਜਥੇਬੰਦੀ ਨੂੰ ਹੀ ਜਾਂਦਾ ਸੀਗਾ। 1.5 ਸਾਲ ਪੂਰਾ ਜੋ ਸੰਘਰਸ਼ ਲੜਿਆ, ਪ੍ਰਬੰਧਕ ਲੱਗੇ ਹੋਏ ਸੀ, ਪੰਚਾਇਤਾਂ ਭੰਗ ਸੀ, ਪਿੰਡ ਨੂੰ ਇੰਨਾ ਜਥੇਬੰਦੀ ਤੇ ਵਿਸ਼ਵਾਸ ਸੀ, ਮੂਹਰਲੇ ਆਗੂਆਂ ਤੇ, ਜੋ ਅਸੀਂ ਸੱਦਾ ਪੱਤਰ ਦਿੰਦੇ ਸੀ ਪਿੰਡ ਦੇ ਵਿੱਚ, ਪਿੰਡ ਹਾਮੀ ਭਰਦਾ ਸੀ। ਇੱਥੇ ਇੱਕ ਮੈਂ ਛੋਟੀ ਜਿਹੀ ਗੱਲ ਆਪਦੇ ਤੌਰ ਤੇ ਤੁਹਾਨੂੰ ਕਹਿਣੀ ਚਾਹੁੰਦਾ, ਤੁਸੀਂ ਸਤਿਕਾਰਯੋਗ ਆ, ਸਾਰੇ ਵੱਡੇ ਹੋ, ਵੱਡੇ ਤਜਰਬੇ ਆ ਤੁਹਾਡੇ ਕੋਲੇ। ਪਿੰਡ ਦੇ ਵਿੱਚ ਪੰਜ ਜਾਂ ਚਾਰ ਮੈਂਬਰੀ ਇਕਾਈ ਨਹੀਂ, ਘੱਟੋ ਘੱਟ 20-20, 25-25 ਮੈਂਬਰਾਂ ਦੀਆਂ ਇਕਾਈਆਂ ਬਣਾਵੋ। ਸਾਡੇ 25 ਮੈਂਬਰੀ ਇਕਾਈ ਭਾਈਆਂ ਦੀ ਆ, ਜਿਹੜੀ ਯੂਨੀਅਨ ਦੀ ਆ। ਆਹ ਸਾਡੇ ਮਾਤਾ ਜੀ ਬੈਠੇ ਆ ਸਤਿਕਾਰਯੋਗ, ਇਹ ਬਹੁਤ ਵਾਰ ਅਖਾੜੇ ਜਾ ਵੀ ਆਏ, ਬੋਲ ਵੀ ਆਏ। ਤੇ 25 ਮੈਂਬਰੀ ਇਕਾਈ ਹੈਗੀ ਆ ਜਿਹੜੀ ਬੀਬੀਆਂ ਦੀ ਆ, ਜਿਹਦੇ ਵਿੱਚ ਜਦੋਂ ਵੀ ਜਥੇਬੰਦੀ ਸਾਨੂੰ ਕੋਈ ਪ੍ਰੋਗਰਾਮ ਦਿੰਦੀ ਆ, ਸਾਨੂੰ ਕੋਈ ਬਾਹਲੀ ਜੱਦੋ-ਜਹਿਦ ਨਹੀਂ ਕਰਨੀ ਪੈਂਦੀ, ਕਿਉਂਕਿ 25 ਬੰਦਿਆਂ ਤੇ ਭਾਰ ਵੰਡਿਆ ਜਾਂਦਾ, ਇੱਕ ਇੱਕ ਦੋ ਦੋ ਬੰਦੇ ਕਰਕੇ ਵੈਸੇ 100 ਕੁ ਬੰਦਾ ਅਸੀਂ ਆਮ ਕਰ ਲੈਂਦੇ ਆ। ਜਦੋਂ ਵੀ ਕੋਈ ਵੱਡਾ ਐਕਸ਼ਨ ਹੁੰਦਾ, ਜੇ ਸਾਨੂੰ 500 ਦੀ ਆਵਾਜ਼ ਵੀ ਆਵੇ ਅਖਾੜੇ ਚੋਂ, ਮੈਂ ਦਾਅਵੇ ਨਾਲ ਕਹਿ ਸਕਦਾ, ਮੇਰੇ ਨਾਲ ਆਏ ਆ ਕਮੇਟੀ ਵਾਲੇ, ਅਸੀਂ 500 ਤੋਂ 600 ਬੰਦਾ ਐਟ ਏ ਟਾਈਮ ਇਕੱਠਾ ਕਰਨ ਦੀ ਜੁਰਤ ਰੱਖਦੇ ਹਾਂ ਜਥੇਬੰਦੀ ਤੌਰ ਤੇ, ਕਿਉਂਕਿ ਇੱਥੇ ਬਹੁਤ ਨੌਜਵਾਨ ਬੈਠੇ ਆ। ਮੇਰੀ ਵੱਡੀ ਬੇਨਤੀ ਇਹਨਾਂ ਨੂੰ ਵੀ ਆ, ਕਿਉਂਕਿ ਆਪਾਂ ਟੋਲਾਂ ਤੋਂ ਲੰਘਦੇ ਆ, ਆਪਣੇ ਪਾਸ ਬਣਾਏ ਹੋਏ ਆ, ਬਜ਼ੁਰਗ ਨਹੀਂ ਗੱਡੀਆਂ 'ਚ ਜਾਂਦੇ। ਇਹ ਮੈਂ ਗੱਲ ਦਾਅਵੇ ਨਾਲ ਕਹਿ ਸਕਦਾ, ਹਕੀਕਤੀ ਗੱਲ ਆ ਇਹ, ਕੋਈ ਸੁਣੀ ਸੁਣਾਈ ਗੱਲ ਨਹੀਂ। ਕਿਸੇ ਬਜ਼ੁਰਗ ਨੇ ਗੱਡੀ ਤੋਂ ਓਨਾ ਟੋਲ ਨਹੀਂ ਕਟਾਇਆ ਜਿੰਨਾ ਨੌਜਵਾਨ ਕਟਾਉਂਦੇ ਆ। ਪਰ ਜਦੋਂ ਵੀ ਜਥੇਬੰਦੀ ਕੋਈ ਬਰਸੀ ਦਾ, ਕੋਈ ਧਰਨੇ ਦਾ ਪ੍ਰੋਗਰਾਮ ਦਿੰਦੀ ਆ, ਤਾਂ ਆਮ ਹੀ ਪਿੰਡਾਂ 'ਚ ਕਹਾਵਤ ਆ ਵੀ ਸਾਡਾ ਬੁੜ੍ਹਾ ਜਾਊ। ਮੇਰੀ ਵੀਰੇ ਗੱਲ ਇੱਥੋਂ ਬੋਲਣ ਦਾ ਮਤਲਬ ਇਹ ਆ, ਉਹਨਾਂ ਦੀ ਜ਼ਿੰਦਗੀ ਲੰਘ ਗਈ, ਉਹਨਾਂ ਦਾ ਆਪਦੀ ਉਮਰ ਹੰਢਾ ਲਈ, ਮੂਹਰੇ ਵਿਚਰਨਾ ਕਿਹਨੇ ਆ? ਆਪਾਂ। ਜੇ ਅੱਜ ਆਪਾਂ ਨੌਜਵਾਨ ਨਾ ਉੱਠੇ ਪਿੰਡਾਂ ਦੇ ਵਿੱਚੋਂ, ਮੁੱਲਾਂਪੁਰ ਗਰਾਊਂਡ ਦੇ ਵਿੱਚ ਬੱਬੂ ਮਾਨ ਲੱਗਦਾ, ਸਾਰਿਆਂ ਨੂੰ ਪਤਾ ਮੁੱਲਾਂਪੁਰ ਏਰੀਆ ਬੈਠਾ ਲੱਗਦਾ ਨਾ ਬਾਈ ਜੀ, ਕਿਵੇਂ ਗੱਡੀਆਂ ਭਰ ਭਰ ਰੋਡ ਬਲੌਕ ਹੋ ਜਾਂਦੇ ਆ, ਕਿਵੇਂ ਟਾਈਮ ਨਿਕਲ ਆਉਂਦਾ, ਕਿਵੇਂ ਘਰਾਂ ਤੋਂ ਆਉਂਦੇ ਆ। ਜਦੋਂ ਜਥੇਬੰਦੀ ਦਾ ਪ੍ਰੋਗਰਾਮ ਹੁੰਦਾ, ਨੌਜਵਾਨ ਕਾਹਤੋਂ ਨਹੀਂ ਆਉਂਦੇਗੇ? ਇਹ ਬਹੁਤ ਵੱਡੀ ਪ੍ਰੋਬਲਮ ਆ। ਆਗੂ ਬਹੁਤ ਤਕੜੇ ਆ ਮੂਹਰੇ। ਜਿਹੜੀ ਆਪਣੀ ਜਥੇਬੰਦੀ ਅੱਜ ਤੱਕ ਇੱਕ ਕਲੰਕੀ ਕੋਈ ਦੱਸ ਦੇ ਵੀ ਧਨੇਰ ਜਥੇਬੰਦੀ ਤੇ ਆਹ ਕਲੰਕੀ ਆ, ਕਿਤੇ ਕੋਈ ਹਿਸਾਬ ਨਹੀਂ ਦਿੱਤਾ ਜਾਂ ਕਿਤੇ ਵਿਕੀ ਆ। ਬਹੁਤ ਵੱਡੇ ਵੱਡੇ ਸਾਡੇ ਕੋਲ ਟਾਈਮ ਮਿਲਦਾ ਜਦੋਂ ਪ੍ਰਧਾਨ ਜੀ ਸਾਹਿਬ ਉਹਨਾਂ ਕੋਲੇ ਬਹਿੰਦੇ ਆ, ਬਹੁਤ ਵੱਡੇ ਵੱਡੇ ਮੋਰਚਿਆਂ ਬਾਰੇ ਇਹ ਦੱਸਦੇ ਆ, ਸੁਣਦੇ ਆ। ਪਰ ਕਮੀ ਕਿੱਥੇ ਰਹਿ ਜਾਂਦੀ ਆ? ਆਪਾਂ ਉਹ ਗੱਲਾਂ ਪਿੰਡ ਆਉਂਦੇ ਆਉਂਦੇ ਤੱਕ ਛੱਡ ਦਿੰਦੇ ਆ, ਉਹ ਗੱਲਾਂ ਗ੍ਰਹਿਣ ਕਰਕੇ ਘਰੇ ਨਹੀਂ ਵੜਦੇ। ਇਹੀ ਹਕੀਕਤ ਆ, ਇਹੀ ਸੱਚ ਆ ਨਾ? ਅੱਜ ਵੀ ਮੈਂ ਪ੍ਰਮਾਤਮਾ ਤੋਂ ਡਰ ਕੇ ਕਹਿੰਦਾ, ਮੀਟਿੰਗ ਦੇ ਵਿੱਚੋਂ ਜਿੰਨੀਆਂ ਗੱਲਾਂ ਸੁਣੀਆਂ, ਵਿੱਚੋਂ ਦੋ ਚਾਰ ਗ੍ਰਹਿਣ ਕਰ ਲਈਆਂ, ਅਗਲੀ ਮੀਟਿੰਗ ਦੇ ਵਿੱਚ ਅੰਦਰੋਂ ਆਪ ਤਮਾ ਹੋ ਵੀ ਯਾਰ ਚੱਲੀਏ ਮੀਟਿੰਗ ਦੇ ਵਿੱਚ ਸੁਣੀਏ ਕੁਛ। ਕੱਲੇ ਕੱਲੇ ਲੜ ਕੇ ਮਰਨ ਨਾਲੋਂ ਜਥੇਬੰਦੀ ਹੋ ਕੇ ਮੁੱਠੀ ਬੰਦ ਹੋ ਕੇ ਲੜੀਏ, ਤਾਂ ਕਿ ਜੋ ਲੋਟੂ ਟੋਲਾ ਫਿਰਦਾ, ਚਾਹੇ ਕੋਈ ਝਾੜੂ ਵਾਲਿਆਂ ਦਾ, ਚਾਹੇ ਕੋਈ ਕਾਂਗਰਸੀਆਂ, ਚਾਹੇ ਕੋਈ ਅਕਾਲੀਆਂ ਦਾ, ਅਖਾੜੇ ਦੇ ਵਿੱਚ ਵੜ ਕੇ ਦਿਖਾਵੇ ਪਿੰਡ ਤੋਂ ਪੁੱਛੇ ਬਿਨਾਂ। ਬੀਬੀ ਨੂੰ ਮਿੰਨਤਾਂ ਕਰ ਕਰ ਹੰਭ ਗਿਆ ਪ੍ਰਸ਼ਾਸਨ ਵੀ ਜਿਹੜਾ ਚੱਲਦਾ ਸੀ ਹੁਣ ਨਸ਼ਾ ਛਡਾਊ ਚੱਲਿਆ ਸੀਗਾ, ਹੁਣ ਵੀ ਨਸ਼ਾ ਮੁਕਤ ਪਿੰਡਾਂ 'ਚ ਮੀਟਿੰਗਾਂ ਕਰੋ। ਅਖਾੜੇ ਪਿੰਡ ਦੀ 11,000 ਆਬਾਦੀ ਆ, ਕਿਸੇ ਨੇ ਹਾਮੀ ਨਹੀਂ ਭਰੀ ਗੀ ਵੀ ਅਸੀਂ ਪਿੰਡ ਬੁਲਾਈਏ। ਗੱਲ ਜਥੇਬੰਦੀ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਵਾ। ਹੁਣ ਜੋ ਹਾਦਸਾ ਤਾਜ਼ਾ ਹੋਇਆ, ਸਾਡੇ ਪਿੰਡ ਪ੍ਰਸ਼ਾਸਨ ਨੇ ਸਾਨੂੰ ਸੱਦ ਕੇ ਬਹੁਤ ਲਾਲਚ ਦਿੱਤੇ ਫੈਕਟਰੀ ਦੇ ਮੁੱਦੇ ਤੇ। 25 ਲੱਖ ਦੀ ਆਫਰ ਮੈਨੂੰ ਸਾਹਮਣੇ ਬਿਠਾ ਕੇ ਡੀਐਸਪੀ ਨੇ ਦਿੱਤੀ ਸੀ ਵੀ ਰੁਪਈਆ 20-25 ਲੱਖ ਲੈ ਲਾ, ਚੁੱਪ ਕਰਕੇ ਟਿਕ ਜਾ। ਪਰ ਜੇ ਮੈਂ 20-25 ਲੱਖ ਲਿਆ ਹੁੰਦਾ ਜਾਂ ਸਟੇਜ ਤੇ ਇੱਥੇ ਖੜ੍ਹ ਕੇ ਤੁਹਾਨੂੰ ਸੰਬੋਧਨ ਨਾ ਕਰ ਰਿਹਾ ਹੁੰਦਾ।
ਗੱਲ ਜ਼ਮੀਰ ਦੀ ਹੁੰਦੀ ਆ, ਪਰਮਾਤਮਾ ਦੀ ਕਿਰਪਾ ਦੇ ਨਾਲ ਜੇ ਹੱਥ ਪੈਰ ਚੱਲਦੇ ਆ, ਜ਼ਬਾਨ ਚੱਲਦੀ ਆ, ਪਤਾ ਨਹੀਂ ਕਿੰਨੇ ਕੁ ਲੱਖਾਂ ਕਮਾਵਾਂਗੇ ਤੇ ਕਿੰਨੇ ਕੁ ਵਰਤੇ ਜਾਣੇ ਆ। ਗੱਲ ਜਿਹੜੀ ਜ਼ਬਾਨੋਂ ਗੱਲ ਕੱਢਤੀ, ਜਥੇਬੰਦੀ ਨਾਲ ਖੜੇ ਆ, ਜੇ ਸਾਡਾ ਸੰਘਰਸ਼ ਜਿੱਤਿਆ ਜਾਊਗਾ ਤਾਂ ਜਥੇਬੰਦੀ ਦਾ ਸਿਰ ਉੱਚਾ ਹੋਊਗਾ। ਜੋ ਹੁਣ ਤਾਜ਼ਾ ਹਾਲਾਤ ਹੋਏ ਆ ਪਿੰਡ ਦੇ ਵਿੱਚ, ਕੋਈ ਬੰਦਾ ਬਜ਼ੁਰਗ ਸੀ 70 ਸਾਲ ਦਾ, ਉਹ ਸੁਸਾਈਡ ਕਰ ਗਿਆ। ਘਰੇ ਕੋਈ ਕਲੇਸ਼ ਰਹਿੰਦਾ ਸੀ ਆਪਦੇ ਬੱਚਿਆਂ ਦੇ ਨਾਲ। ਪੁਰਾਣੇ ਬਜ਼ੁਰਗਾਂ ਦਾ ਹੁੰਦਾ ਵੀ ਉਹ ਮਤਲਬ ਆਪਦੇ ਘਰ ਦੇ ਵਿੱਚ ਉਧਰ ਛੱਡਦਾ ਨਹੀਂ ਸੀ, ਬੱਚੇ ਕਹਿੰਦੇ ਸੀ ਵੀ ਤੂੰ ਪਿੱਛੇ ਹਟ ਜਾ। ਉਹ ਘਰੇਲੂ ਜੋ ਚੱਲਦਾ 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 ਇੱਕ ਦਿਨ 28 ਤਰੀਕ ਦੀ 10 ਕੁ ਵਜੇ ਦੀ ਗੱਲ ਆ, ਉਹ ਬਜ਼ੁਰਗ ਸਲਫਾਸ ਦੀਆਂ ਗੋਲੀਆਂ ਖਾ ਗਿਆ। ਸਲਫਾਸ ਦੀਆਂ ਗੋਲੀਆਂ ਖਾ ਗਿਆ, ਉਹਨੂੰ ਲੈ ਕੇ ਚਲੇ ਗਏ ਕਲਿਆਣੀ ਹਸਪੀਟਲ। ਕਲਿਆਣੀ ਦੇ ਜਾ ਕੇ ਉਹ ਬਜ਼ੁਰਗ ਜਿਹੜਾ ਪੂਰਾ ਹੋ ਗਿਆ ਉੱਥੇ। ਉਹ ਬਜ਼ੁਰਗ ਤੋਂ ਜਾਂਦੇ ਹੋਏ ਤੋਂ ਕਿਸੇ ਵਿੱਚੋਂ ਇੱਕ ਦੋ ਸ਼ਰਾਰਤੀ ਅਨਸਰਾਂ ਨੇ, ਪਿੰਡ ਦਿਆਂ ਨੇ ਕਹਿਤਾ ਵੀ ਤੂੰ ਕਿਸੇ ਦੀ ਵੀਡੀਓ ਬਣਾ ਕੇ ਨਾ ਪਾ ਦੇ। ਉਹਨੇ ਆਪਦੇ ਸਕੇ ਭਰਾ ਦੀ ਵੀਡੀਓ ਬਣਾ ਕੇ ਨਾ ਪਾਤਾ ਵੀ ਮੈਂ ਤਾਂ ਤੰਗ ਪਰੇਸ਼ਾਨ ਸੀ। ਪੁਲਿਸ ਨੇ ਕੀ ਕੀਤਾ ਇਦੋਂ ਬਾਅਦ ਚ ਵੀ ਪੰਚਾਇਤ ਮੰਨਦੀ ਨਹੀਂ ਅਖਾੜੇ ਦੀ। ਅਸੀਂ ਕਿੰਨੀਆਂ ਇਹਨਾਂ ਨੂੰ ਕਿਹਾ ਵੀ ਫੈਕਟਰੀ ਦੇ ਮੁੱਦੇ ਤੇ ਸੈਟਿੰਗ ਕਰ ਲਓ। ਉਹਨਾਂ ਨੇ ਇੱਕ ਮਤਾ ਪੰਚਾਇਤ ਦਾ ਸੀਗਾ ਪੁਰਾਣਾ ਪਿਆ ਬਹੁਤ ਟਾਈਮ ਦਾ, ਉਹ ਚੱਕਿਆ, ਉਹਦੇ ਵਿੱਚੋਂ ਜਿੰਨੇ ਪੰਚਾਇਤ ਮੈਂਬਰ, ਜਿੰਨੇ ਸਰਪੰਚ ਸੀ, ਸਾਰੇ ਨਾਲ ਹੀ ਪਰਚੇ ਦੇ ਵਿੱਚ ਪਾਤੇ। 306 ਦਾ ਪਰਚਾ 28 ਤਰੀਕ ਦੀ ਰਾਤ ਨੂੰ 11:40 ਮਿੰਟ ਤੇ ਕੱਟਤਾ। 11:40 ਮਿੰਟ ਤੱਕ ਪੁਲਿਸ ਬੈਠੀ ਰਹੀ ਵੀ ਪਰਚਾ ਕੱਟ ਕੇ ਜਾਈਏ। ਜੇ ਆਮ ਆਪਾਂ ਨੂੰ ਕੰਮ ਹੋਵੇ, 5 ਵਜੇ ਤੋਂ ਬਾਅਦ ਕੋਈ ਦਫ਼ਤਰ 'ਚ ਮਿਲਦਾ ਅਧਿਕਾਰੀ ਜੀ ਆਪਾਂ ਨੂੰ? 11:40 ਮਿੰਟ ਤੇ ਉਹਨਾਂ ਨੇ ਪਰਚਾ ਕੱਟਤਾ, ਜਿਹਦੇ ਵਿੱਚ ਸਾਰੀ ਪੰਚਾਇਤ ਇਨਵੋਲਵ ਕਰਤੀ। 3 ਜਾਂ 4 ਦਿਨਾਂ ਬਾਅਦ ਸਾਡੇ ਕੋਲ ਮੈਸੇਜ ਆਉਂਦਾ ਵਾ, ਜੇ ਪੰਚਾਇਤ ਪਰਚੇ ਚੋਂ ਕਢਾਉਣੀ ਆ ਤਾਂ ਫੈਕਟਰੀ ਦੇ ਮੁੱਦੇ ਤੇ ਸਾਈਨ ਕਰਾ ਦਿਓ, ਸਹਿਮਤੀ ਕਰਾ ਦਿਓ, ਨਾਲ ਹੀ ਕੱਢ ਦਿੰਦੇ ਹੋ। ਪਰ ਮੈਂ ਅੱਜ ਵੀ ਕਹਿਣਾ ਵੀ ਸਾਡੀ ਪੰਚਾਇਤ ਨੇ ਫੇਰ ਵੀ ਇਹ ਕਿਹਾ, ਜੇਲ੍ਹ ਜਾਣਾ ਜਾਣਾ ਪਵੇ, ਅਸਤੀਫੇ ਦੇਣੇ ਪੈ ਜਾਣ, ਪਰ ਫੈਕਟਰੀ ਦੇ ਮੁੱਦੇ ਤੇ ਹਾਮੀ ਨਹੀਂ ਭਰਨੀ। ਜਾਣੀ ਕਿ ਉਹਨਾਂ ਦੀ ਸੋਚ ਆ। ਫਿਰ ਅਸੀਂ ਜਥੇਬੰਦੀ ਨਾਲ ਰਾਇ ਕੀਤੀ, ਪ੍ਰਧਾਨ ਜੀ ਨੂੰ ਘਰੇ ਜਾ ਕੇ ਸਾਰੀ ਸਟੋਰੀ ਦੱਸੀ। ਇਹਨਾਂ ਵੱਲੋਂ ਵੀ ਹੈਗਾ ਵੀ ਪਿੰਡ ਤੌਰ ਤੇ ਤਕੜੇ ਰਹੋ, ਪਰਚੇ ਦਾ ਰੱਦ ਕਰਾ ਦਾਂਗੇ। ਜਦੋਂ ਸੁਪਰੀਮ ਕੋਰਟ 'ਚੋਂ ਹੋਈ ਹੋਈ ਸਜ਼ਾ ਰੱਦ ਹੋ ਸਕਦੀ ਆ, ਪਰਚਾ ਕਿੱਡੀ ਕੁ ਚੀਜ਼ ਆ। ਪਰ ਜੇ ਆਪਾਂ ਤਕੜੇ ਹੋ ਕੇ ਏਕੇ ਨਾਲ ਲੜਾਂਗੇ, ਕੋਈ ਵੱਡਾ ਇਹੋ ਜਿਹਾ ਹੈ ਨਹੀਂਗਾ ਕੋਈ ਵੀ ਸੰਘਰਸ਼ ਜਿਹਦੇ ਵਿੱਚ ਆਪਾਂ ਢਿੱਲੇ ਪੈ ਜਾਈਏ ਜਾਂ ਆਪਾਂ ਹਾਰ ਜਾਈਏ। ਪਰ ਲੋਕ ਤਾਕਤ ਆ ਜਿਹੜੀ ਉਹ ਤਕੜੀ ਰਵੇ। ਜੋ ਮੁੱਲਾਪੁਰ ਏਰੀਏ ਦਾ ਜਿਹੜੀ ਆਮ ਸੱਥਾਂ ਦੀ ਗੱਲ ਆ, ਜੋ ਮੁੱਲਾਪੁਰ ਏਰੀਏ ਨੇ ਜਿਹੜੀ ਲੈਂਡ ਪੂਲਿੰਗ ਨੀਤੀ ਆ, ਇਹਨਾਂ ਨੇ ਕਰਾਈ ਆ ਰੱਦ। ਜਦੋਂ ਇਹ ਪਿੰਡ ਉੱਠੇ, ਜੋ ਟਰੈਕਟਰ ਮਾਰਚ ਹੋਇਆ ਵਾ, ਜਿਹੜੇ ਪਿੰਡਾਂ ਦੇ ਵਿੱਚ ਮੋੜਾਂ ਤੇ ਬੈਠੇ ਆ, ਚਾਹੇ ਉਹ ਜਥੇਬੰਦੀਆਂ 'ਚ ਵੀ ਨਹੀਂ ਆਉਂਦੇ, ਚਾਹੇ ਅਕਾਲੀ ਨਹੀਂ ਕਾਂਗਰਸੀ ਨਹੀਂ, ਉਹ ਵੀ ਇੱਕ ਜੱਜ ਵਕੀਲ ਹੀ ਹੁੰਦੇ ਆ। ਪਿੰਡਾਂ ਦੀਆਂ ਸੱਥਾਂ ਦੀ ਇਹ ਆਵਾਜ਼ ਸੀ ਵੀ 30 ਤਰੀਕ ਵਾਲੇ ਟਰੈਕਟਰ ਮਾਰਚ ਨੇ ਪੰਜਾਬ ਹਿਲਾਤਾ ਸੀਗਾ। ਇਹ ਲੈਂਡ ਪੂਲਿੰਗ ਜਿਹੜਾ ਵਾਪਸ ਹੋਇਆ ਵਾ, ਜਥੇਬੰਦੀਆਂ ਕਰਕੇ ਹੋਇਆ, ਕਿਸੇ ਅਕਾਲੀ ਕਰਕੇ ਨਹੀਂ। ਲੱਡੂ ਵੰਡੀ ਜਾਣ ਪਿੰਡਾਂ 'ਚ, ਲੋਕ ਪਾਗਲ ਆ, ਫੜ ਫੜ ਖਾਈ ਜਾਂਦੇ ਆ, ਆਪਾਂ ਲੱਡੂਆਂ ਤੇ ਵਿਕਣ ਜੋਗੇ ਰਹਿ ਗਏ। ਬਹੁਤ ਲੜਾਈਆਂ ਹੋਰ ਲੜਨ ਵਾਲੀਆਂ ਵਾ, ਇਕੱਠੇ ਹੋ ਕੇ ਤਕੜੇ ਹੋ ਕੇ ਲੜੋ, ਇਹੀ ਬੇਨਤੀਆਂ। ਜੇ ਕੋਈ ਵੀ ਸ਼ਬਦ ਉੱਚਾ ਨੀਵਾਂ ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਦਾ।